ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਕਹਿੰਦੇ ਜੀ ਰੋਟੀ ਨੂੰ ਗੈਸ ਦੇ ਉੱਤੇ ਨਹੀਂ ਰਾੜਨਾ ਚਾਹੀਦਾ ਡਾਇਰੈਕਟ, ਤੇ ਇਸ ਲਈ ਆਪਾਂ ਲਿਆਏ ਹਾਂ ਇੱਕ ਆਹ ਚੀਜ਼। ਮੈਂ ਕਿਹਾ ਆਪਣੇ ਭੈਣ ਭਾਈਆਂ ਨਾਲ ਸ਼ੇਅਰ ਕਰ ਦਈਏ, ਤੇ ਇਹ ਤੁਸੀਂ ਵੀ ਲਿਆਓ ਤੇ ਇਹਨੂੰ ਇਸ ਤਰ੍ਹਾਂ ਕਰਕੇ ਰੋਟੀ ਨੂੰ ਤਵੇ ਤੇ ਰਾੜੋ। ਜਿਹੜੀ ਗੈਸ ਹੈ ਜੀ ਉਹ ਆਪਣੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਪਹਿਲਾਂ ਮੈਂ ਵੀ ਗੈਸ 'ਤੇ ਹੀ ਰਾੜਦੀ ਸੀ ਹੈ ਨਾ, ਪਰ ਹੁਣ ਮੈਂ ਤਵੇ 'ਤੇ ਰਾੜਦੀ ਹਾਂ। ਅਤੇ ਇਸ ਤਰ੍ਹਾਂ ਕਰਕੇ ਤੁਸੀਂ ਰੋਟੀ ਨੂੰ ਵਧੀਆ ਰਾੜ ਸਕਦੇ ਹੋ। ਜਿਹੜੀ ਗੈਸ ਹੈ ਡਾਇਰੈਕਟ ਆਪਣੇ ਸਿਹਤ ਲਈ ਬਹੁਤ ਹਾਨੀਕਾਰਕ ਹੈ। ਦੇਖੋ ਕਦੇ ਤੁਸੀਂ ਗੈਸ ਨੂੰ ਛੱਡ ਕੇ ਦੇਖਿਓ ਤੇ ਉਹ ਗੈਸ ਨੂੰ ਜਦੋਂ ਆਪਾਂ ਤੀਲੀ ਲਾ ਦਈਏ ਤਾਂ ਕਿਵੇਂ ਅੱਗ ਪੈ ਜਾਂਦੀ ਹੈ ਹੈ ਨਾ, ਤੇ ਉਹੀ ਗੈਸ ਆਪਣੀ ਰੋਟੀ 'ਚ ਡਾਇਰੈਕਟ ਚਲੀ ਜਾਂਦੀ ਹੈ ਤੇ ਉਹ ਆਪਣੇ ਲਈ ਕਿੰਨੀ ਹਾਨੀਕਾਰਕ ਹੈ। ਇਸ ਲਈ ਤੁਸੀਂ ਵੀ ਇਹ ਚੀਜ਼ ਲਿਆਓ। ਦੇਖੋ ਇਸ ਤਰ੍ਹਾਂ ਦੀ ਚੀਜ਼ ਹੈ ਜੀ, ਏਡੀ ਕੁ ਬਸ ਇਹਦੀ ਐਂ ਹੁੰਦੀ ਹੈ ਡੰਡੀ, ਤੇ ਲਿਆਓ ਤੇ ਇਹਦੇ ਨਾਲ ਰੋਟੀ ਵਧੀਆ ਰੜ ਜਾਂਦੀ ਹੈ ਤਵੇ ਦੇ ਉੱਤੇ। ਨੱਪ ਨੱਪ ਕੇ ਵਧੀਆ ਰਾੜੋ। ਹਰੇਕ ਚੀਜ਼ ਦੀ ਕਾਢ ਹੈ ਜੀ ਅੱਜ ਕੱਲ੍ਹ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਇਹ ਚੀਜ਼ ਲਿਆਓ, ਇਹ ਆਮ ਹੀ ਮਿਲ ਜਾਂਦੀ ਹੈ ਜੀ ਦੁਕਾਨਾਂ 'ਤੇ। ਜਿਨ੍ਹਾਂ ਜਿਨ੍ਹਾਂ ਦੇ ਹੈਗੀ ਹੈ ਜੀ ਉਹ ਵੀ ਦੱਸਿਓ ਕਮੈਂਟ ਕਰਕੇ। ਮੈਨੂੰ ਤਾਂ ਇਹ ਪਹਿਲੀ ਵਾਰੀ ਪਤਾ ਲੱਗਿਆ ਤੇ ਮੈਂ ਲੈ ਕੇ ਆਈ। ਆਪਾਂ ਲੈ ਕੇ ਆਏ ਸੀ, ਗੁਰਦੁਆਰੇ ਗਏ ਸੀ ਤਲਵੰਡੀ ਸਾਬੋ ਉੱਥੋਂ। ਧੰਨਵਾਦ ਜੀ ਸਾਰਿਆਂ ਦਾ।